ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅੱਜ ਆਪਾਂ ਹਾਜ਼ਰ ਹਾਂ ਹਰਜੀਤ ਕੌਰ ਦੁਆਰਾ ਲਿਖਿਆ ਗਿਆ ਨਾਵਲ ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ ਦਾ ਭਾਗ ਨੌਵਾਂ ਲੈ ਕੇ। ਆਓ ਸ਼ੁਰੂ ਕਰੀਏ। ਵਿਮੀ ਸੋਚਦੀ ਆ ਕਿ ਮੇਰੇ ਕਰਕੇ ਮੰਮੀ ਪਾਪਾ ਵਿੱਚ ਲੜਾਈ ਹੋ ਰਹੀ ਆ, ਮੈਂ ਇਹੋ ਜਿਹਾ ਕੁਝ ਨਹੀਂ ਹੋਣ ਦਿਆਂਗੀ ਤੇ ਉਹ ਅਸ਼ੋਕ ਨੂੰ ਕਹਿੰਦੀ ਆ ਕਿ ਪਾਪਾ ਪਲੀਜ਼ ਮੰਮੀ ਨੂੰ ਕੁਝ ਨਾ ਕਹੋ। ਮੰਮੀ ਨੇ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ, ਬਚਪਨ ਤੋਂ ਲੈ ਕੇ ਹੁਣ ਤੱਕ ਮੇਰੀ ਹਰ ਜ਼ਰੂਰਤ ਦਾ ਧਿਆਨ ਰੱਖਿਆ ਹੈ। ਮੇਰੇ ਵਿਆਹ ਵਿੱਚ ਕਿੰਨਾ ਕੁਝ ਦਿੱਤਾ ਸੀ ਮੈਨੂੰ। ਮੰਮੀ ਨੇ ਮੇਰਾ ਮਾੜਾ ਥੋੜੀ ਸੋਚਿਆ ਸੀ। ਉਹਨਾਂ ਨੂੰ ਕਿਹੜਾ ਪਤਾ ਸੀ ਕਿ ਵਿਕਾਸ ਨਸ਼ੇ ਕਰਦਾ ਹੈ। ਨੀਨਾ ਨੂੰ ਵਿਮੀ ਦੀਆਂ ਗੱਲਾਂ ਸੁਣ ਕੇ ਸੋਚਦੀ ਆ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਵਿਮੀ ਮੇਰੇ ਲਈ ਕਿੰਨਾ ਸੋਚਦੀ ਆ ਤੇ ਉਹ ਵਿਮੀ ਦੇ ਖਾਣ ਪੀਣ ਦਾ ਆਪ ਧਿਆਨ ਰੱਖਦੀ ਆ ਤੇ ਦਵਾਈ ਵੀ ਆਪ ਧਿਆਨ ਨਾਲ ਦਿੰਦੀ ਆ। ਉਹ ਸੋਚਦੀ ਆ ਕਿ ਵਿਮੀ ਲਈ ਕੁਝ ਕਰਕੇ ਸ਼ਾਇਦ ਅਸ਼ੋਕ ਤੇ ਵਿਪਨ ਦੇ ਦਿਲ ਵਿੱਚ ਦੁਬਾਰਾ ਜਗ੍ਹਾ ਬਣਾ ਸਕੇ, ਕਿਤੇ ਮੇਰਾ ਪੁੱਤਰ ਵੀ ਮੇਰੇ ਤੋਂ ਦੂਰ ਨਾ ਹੋ ਜਾਵੇ। ਅਸ਼ੋਕ ਤੇ ਜਿਸ ਦਿਨ ਦੀ ਵਿਮੀ ਹਸਪਤਾਲ ਸੀ ਉਦੋਂ ਤੋਂ ਹੀ ਮੇਰੇ ਨਾਲ ਗੱਲ ਵੀ ਨਹੀਂ ਕਰਦਾ, ਪਰ ਮੈਂ ਤਾਂ ਚੰਗਾ ਮੁੰਡਾ ਵੇਖ ਕੇ ਹੀ ਰਿਸ਼ਤਾ ਕੀਤਾ ਸੀ। ਭਾਵੇਂ ਮੈਂ ਵਿਮੀ ਨੂੰ ਜ਼ਿਆਦਾ ਪਿਆਰ ਨਹੀਂ ਕਰਦੀ ਸੀ, ਪਰ ਮੈਂ ਉਸ ਦਾ ਮਾੜਾ ਵੀ ਕਦੇ ਨਹੀਂ ਸੋਚਿਆ। ਇਹ ਸੋਚਾਂ ਵਿੱਚ ਹੀ ਉਹ ਵਿਮੀ ਦੇ ਕੋਲ ਹੀ ਸੋ ਜਾਂਦੀ ਆ। ਅਗਲੇ ਦਿਨ ਸਵੇਰੇ ਹੀ ਬਲਰਾਜ ਦੁਕਾਨ ਜਾਣ ਤੋਂ ਪਹਿਲਾਂ ਵਿਮੀ ਦਾ ਪਤਾ ਲੈਣ ਆ ਜਾਂਦਾ ਹੈ। ਅਸ਼ੋਕ ਤੇ ਵਿਪਨ ਵੀ ਅਜੇ ਘਰ ਹੀ ਸਨ। ਬਲਰਾਜ ਨੇ ਆ ਕੇ ਬੈਲ ਵਜਾਈ ਤਾਂ ਵਿਪਨ ਨੇ ਗੇਟ ਖੋਲ੍ਹਿਆ ਤੇ ਨਮਸਤੇ ਬੁਲਾ ਅੰਦਰ ਲੈ ਆਇਆ। ਅਸ਼ੋਕ ਨੂੰ ਮਿਲ ਕੇ ਉਸਨੇ ਵਿਮੀ ਦਾ ਹਾਲ ਚਾਲ ਪੁੱਛਿਆ ਤਾਂ ਅਸ਼ੋਕ ਉਸ ਨੂੰ ਵਿਮੀ ਕੋਲ ਲੈ ਆਇਆ। ਬਲਰਾਜ ਨੇ ਵਿਮੀ ਦੇ ਸਿਰ ਤੇ ਪਿਆਰ ਦੇ ਕੇ ਪੁੱਛਿਆ, ਠੀਕ ਹੈ ਹੁਣ ਵਿਮੀ ਪੁੱਤਰ? ਵਿਮੀ ਉੱਠ ਕੇ ਬੈਠਦੀ ਹੋਈ, ਹਾਂਜੀ ਪਾਪਾ ਜੀ, ਮੈਂ ਹੁਣ ਠੀਕ ਹਾਂ। ਬਲਰਾਜ, ਨਾ ਪੁੱਤਰ, ਤੂੰ ਲੰਮੇ ਹੀ ਪੈ ਰਹਿ, ਆਰਾਮ ਕਰ, ਮੈਂ ਕਿਹਾ ਜਾਂਦਾ ਹੋਇਆ ਤੈਨੂੰ ਵੇਖ ਜਾਵਾਂ। ਨੀਨਾ ਵਿਮੀ ਕੋਲ ਉੱਠ ਕੇ ਰਸੋਈ ਵਿੱਚ ਗਈ ਤੇ ਕਮਲਾ ਨੂੰ ਬਲਰਾਜ ਲਈ ਚਾਹ ਬਣਾਉਣ ਨੂੰ ਕਿਹਾ। ਬਲਰਾਜ, ਭਾਈ ਸਾਹਿਬ, ਆਪਾਂ ਰਲ ਮਿਲ ਕੇ ਕੋਸ਼ਿਸ਼ ਕਰੀਏ ਵਿਕਾਸ ਦਾ ਨਸ਼ਾ ਛੁਡਾਉਣ ਦੀ। ਮੈਂ ਇੱਕ ਡਾਕਟਰ ਨਾਲ ਗੱਲ ਕੀਤੀ ਸੀ ਕੱਲ, ਉਹ ਕਹਿੰਦਾ ਮੈਂ ਦਵਾਈ ਦਿਆਂਗਾ, ਉਸ ਨਾਲ ਹੌਲੀ-ਹੌਲੀ ਵੱਡੇ ਤੋਂ ਵੱਡਾ ਨਸ਼ਾ ਵੀ ਛੁੱਟ ਜਾਂਦਾ ਹੈ। ਅਸ਼ੋਕ, ਅਸੀਂ ਤੇ ਹੁਣ ਕੀ ਕਰ ਸਕਦੇ ਹਾਂ, ਤੁਸੀਂ ਕਰੋ ਕੋਸ਼ਿਸ਼, ਜੇ ਹੁਣ ਨਸ਼ੇ ਛੱਡੇਗਾ ਮੈਂ ਤਾਂ ਹੀ ਵਿਮੀ ਨੂੰ ਭੇਜਣਾ ਸੀ। ਬਲਰਾਜ, ਠੀਕ ਹੈ ਜੀ, ਕੋਸ਼ਿਸ਼ ਕਰਦਾ ਹਾਂ ਮੈਂ ਤੇ ਇਹੀ ਚਾਹੁੰਦਾ ਹਾਂ ਕਿ ਮੇਰਾ ਪੁੱਤਰ ਠੀਕ ਹੋ ਜਾਵੇ ਤੇ ਦੋਵੇਂ ਸੁਖੀ ਵਸਣ। ਕਮਲਾ ਚਾਹ ਲੈ ਕੇ ਆ ਜਾਂਦੀ ਆ ਚਾਹ ਪੀਂਦੇ ਹੋਏ ਅਸ਼ੋਕ ਬਲਰਾਜ ਨੂੰ ਕਹਿੰਦਾ ਹੈ ਕਿ ਵਿਕਾਸ ਨਸ਼ੇ ਕਰਨ ਲੱਗਿਆ ਕਿਵੇਂ? ਉਦੋਂ ਤਾਂ ਤੁਸੀਂ ਕਹਿੰਦੇ ਸੀ ਕਿ ਲਾਅ ਕਰਦਾ। ਬਲਰਾਜ, ਲਾਇਆ ਤਾਂ ਕੋਰਸ ਵਿੱਚ ਹੀ ਸੀ, ਉੱਥੇ ਸਾਥ ਹੀ ਐਵੇਂ ਦਾ ਮਿਲ ਗਿਆ। ਮਾਂ ਤੋਂ ਖੁੱਲੇ ਪੈਸੇ ਲੈ ਜਾਂਦਾ ਸੀ, ਉੱਥੇ ਹੀ ਨਸ਼ੇ ਕਰਨ ਲੱਗ ਗਿਆ। ਸਾਨੂੰ ਪਤਾ ਹੀ ਨਹੀਂ ਲੱਗਾ। ਜਦੋਂ ਰੇਨੂ ਨੂੰ ਪਤਾ ਲੱਗਾ ਤਾਂ ਉਹ ਵਿਆਹ ਕਰਨ ਦੇ ਮਗਰ ਪੈ ਗਏ ਕਿ ਵਿਆਹ ਤੋਂ ਬਾਅਦ ਮੁੰਡੇ ਠੀਕ ਹੋ ਜਾਂਦੇ ਹਨ ਤੇ ਇਹਨਾਂ ਦੋਵਾਂ ਨੇ ਝਟਪਟ ਹੀ ਵਿਆਹ ਫਿਕਸ ਕਰ ਲਿਆ। ਮੈਨੂੰ ਵੀ ਇਹ ਸੀ ਕਿ ਥੋੜਾ ਹੀ ਕਰਦਾ ਹੈ, ਕੀ ਪਤਾ ਵਿਆਹ ਤੋਂ ਬਾਅਦ ਹਟ ਹੀ ਜਾਵੇ, ਪਰ ਉਹ ਵਿਆਹ ਤੋਂ ਬਾਅਦ ਜ਼ਿਆਦਾ ਹੀ ਕਰਨ ਲੱਗ ਪਿਆ। ਅਸ਼ੋਕ, ਪਰ ਕੁੜੀ ਵਿਚਾਰੀ ਦਾ ਕੀ ਕਸੂਰ ਸੀ? ਅਸੀਂ ਤੁਹਾਡੇ ਤੇ ਭਰੋਸਾ ਕਰਕੇ ਕਿਤੋਂ ਪੁੱਛਗਿੱਛ ਵੀ ਨਾ ਕੀਤੀ। ਇਹੀ ਮੇਰੀ ਸਭ ਤੋਂ ਵੱਡੀ ਗਲਤੀ ਸੀ ਤੇ ਮੇਰੀ ਇਸ ਗਲਤੀ ਦੀ ਸਜ਼ਾ ਮੇਰੀ ਭੋਲੀ ਭਾਲੀ ਜਿਹੀ ਧੀ ਨੂੰ ਮਿਲੀ। ਬਲਰਾਜ ਦੇ ਜਾਣ ਤੋਂ ਬਾਅਦ ਬਿੰਮੀ ਸੋਚਦੀ ਆ ਕਿ ਮੈਨੂੰ ਆਪਣੇ ਘਰ ਚਲੇ ਜਾਣਾ ਚਾਹੀਦਾ ਆ, ਨਹੀਂ ਤਾਂ ਸਭ ਕੁਝ ਗਲਤ ਹੋ ਜਾਣਾ ਆ। ਉਧਰ ਬਲਰਾਜ ਅਗਲੇ ਦਿਨ ਸਵੇਰੇ ਵਿਕਾਸ ਨੂੰ ਕਹਿੰਦਾ ਕਿ ਚੱਲ ਮੈਂ ਤੈਨੂੰ ਦਵਾਈ ਦਵਾ ਕੇ ਲਿਆਵਾਂ, ਐਵੇਂ ਕਾਹਤੋਂ ਆਪਣਾ ਘਰ ਖਰਾਬ ਕਰਦਾ ਹੈ, ਤੂੰ ਬਾਪ ਬਣਨ ਵਾਲਾ ਹੈ, ਆਪਣੇ ਬੱਚੇ ਬਾਰੇ ਹੀ ਸੋਚ ਲਾ। ਵਿੰਮੀ ਦੇ ਪਾਪਾ ਨੇ ਕਿਹਾ ਕਿ ਜਿੰਨੀ ਦੇਰ ਤੂੰ ਨਸ਼ੇ ਨਹੀਂ ਛੱਡਦਾ, ਅਸੀਂ ਵਿੰਮੀ ਨੂੰ ਨਹੀਂ ਭੇਜਣਾ। ਉਹ ਵਿਕਾਸ ਨੂੰ ਆਪਣੇ ਇੱਕ ਦੋਸਤ ਡਾਕਟਰ ਕੋਲ ਲੈ ਜਾਂਦਾ ਹੈ, ਜਿਸ ਨੇ ਆਪਣਾ ਨਸ਼ਾ ਛੁਡਾਉਣ ਦਾ ਕਲੀਨਿਕ ਖੋਲ੍ਹਿਆ ਸੀ। ਡਾਕਟਰ ਉਸ ਨੂੰ ਆਪਣੇ ਕਲੀਨਿਕ ਵਿੱਚ ਦਾਖਲ ਕਰ ਲੈਂਦਾ ਹੈ। ਬਲਰਾਜ ਜਦੋਂ ਵਿਕਾਸ ਨੂੰ ਛੱਡ ਕੇ ਆਉਣ ਲੱਗਦਾ ਹੈ ਤਾਂ ਉਹ ਬਲਰਾਜ ਨੂੰ ਗਾਲਾਂ ਕੱਢਦਾ ਹੈ, ਬੁੜਿਆ ਤੂੰ ਤੇ ਕਹਿੰਦਾ ਸੀ ਕਿ ਦਵਾਈ ਲੈਣ ਜਾਣਾ, ਮੈਂ ਨਹੀਂ ਇੱਥੇ ਰਹਿਣਾ। ਡਾਕਟਰ ਬਲਰਾਜ ਨੂੰ ਕਹਿੰਦਾ ਹੈ ਕਿ ਤੁਸੀਂ ਚਲੇ ਜਾਓ, ਅਸੀਂ ਆਪੇ ਇਸ ਨੂੰ ਸਾਂਭ ਲਵਾਂਗੇ। ਬਲਰਾਜ ਵਿਕਾਸ ਨੂੰ ਉੱਥੇ ਛੱਡ ਕੇ ਦੁਕਾਨ ਤੇ ਚਲਾ ਜਾਂਦਾ ਹੈ, ਪਰ ਉਸ ਦਾ ਦਿਮਾਗ ਆਪਣੇ ਘਰ ਦੀ ਉਲਝੀ ਹੋਈ ਤਾਣੀ ਵਿੱਚ ਹੀ ਉਲਝਿਆ ਪਿਆ ਸੀ। ਉਹ ਦੁਕਾਨ ਤੇ ਰੱਖੇ ਮੁੰਡਿਆਂ ਨੂੰ ਕਹਿੰਦਾ ਆ ਕਿ ਮੈਂ ਕਿਸੇ ਕੰਮ ਚਲਿਆ ਆ ਤੇ ਫਿਰ ਡਾਕਟਰ ਕੋਲ ਚਲਾ ਜਾਂਦਾ ਹੈ। ਡਾਕਟਰ ਨੇ ਵਿਕਾਸ ਦਾ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ ਸੀ ਤੇ ਉਹ ਬਲਰਾਜ ਨੂੰ ਕਹਿੰਦਾ ਆ ਕਿ ਅਸੀਂ ਇਸ ਨੂੰ ਪੰਦਰਾਂ ਦਿਨ ਐਡਮਿਟ ਰੱਖਾਂਗੇ, ਫਿਰ ਤੁਸੀਂ ਇਸ ਨੂੰ ਘਰ ਹੀ ਦਵਾਈ ਦੇ ਸਕਦੇ ਹੋ। ਫਿਰ ਉਹ ਘਰ ਚਲਾ ਜਾਂਦਾ ਹੈ। ਉਹ ਸੋਨੂ ਦੇ ਕਮਰੇ ਵਿੱਚ ਗਿਆ ਤਾਂ ਉਹ ਅਜੇ ਤੱਕ ਸੁੱਤਾ ਪਿਆ ਸੀ। ਉਸਨੇ ਜਾ ਕੇ ਉਸ ਨੂੰ ਉਠਾਇਆ ਤੇ ਕਹਿੰਦਾ, ਤੈਨੂੰ ਸ਼ਰਮ ਨਹੀਂ ਆਉਂਦੀ? ਗਿਆਰਾਂ ਵੱਜ ਗਏ ਨੇ ਤੇ ਤੂੰ ਅਜੇ ਤੱਕ ਸੁੱਤਾ ਪਿਆ ਏ। ਚਲ ਉੱਠ ਕੇ ਨੌਕਰਾਂ ਨਾਲ ਦੁਕਾਨ ਤੇ ਬੈਠ, ਮੈਨੂੰ ਕੰਮ ਆ। ਮਾਲਕ ਤੋਂ ਬਿਨਾਂ ਉਹ ਲਾਪਰਵਾਹ ਹੋ ਜਾਂਦੇ ਹਨ। ਮੈਂ ਤੇਰੇ ਤੋਂ ਸਾਰੇ ਦਿਨ ਦਾ ਹਿਸਾਬ ਪੁੱਛਾਂਗਾ, ਤੂੰ ਰਾਤ ਨੂੰ ਦੁਕਾਨ ਬੰਦ ਕਰਾ ਕੇ ਘਰ ਆਉਣਾ ਹੈ। ਬਲਰਾਜ ਸੋਨੂ ਨੂੰ ਕਹਿ ਕੇ ਆ ਫਿਰ ਵਿਕਾਸ ਕੋਲ ਚਲਾ ਗਿਆ। ਦਵਾਈਆਂ ਨਾਲ ਵਿਕਾਸ ਸੋ ਗਿਆ ਸੀ। ਬਲਰਾਜ ਉਸਦੇ ਕੋਲ ਬੈਠਾ ਉਸਦੇ ਮੱਥੇ ਤੇ ਹੱਥ ਫੇਰਦਾ ਹੈ। ਡਾਕਟਰ, ਬਲਰਾਜ, ਅਸੀਂ ਮਰੀਜ਼ ਕੋਲ ਕਿਸੇ ਨੂੰ ਰਹਿਣ ਨਹੀਂ ਦਿੰਦੇ, ਪਰ ਤੂੰ ਮੇਰਾ ਦੋਸਤ ਆ, ਇਸ ਕਰਕੇ ਤੂੰ ਇਸ ਕੋਲ ਰਹਿ ਸਕਦਾ ਹੈ। ਵਿਕਾਸ ਉੱਠਿਆ ਤਾਂ ਥੋੜਾ ਰਿਲੈਕਸ ਜਿਹਾ ਲੱਗ ਰਿਹਾ ਸੀ। ਬਲਰਾਜ, ਵਿਕਾਸ ਬੇਟਾ ਉੱਠ ਗਿਆ ਹੈ ਤੂੰ? ਵਿਕਾਸ, ਪਾਪਾ ਮੈਨੂੰ ਘਰ ਲੈ ਚਲੋ, ਮੈਂ ਨਹੀਂ ਇੱਥੇ ਰਹਿਣਾ। ਬਲਰਾਜ, ਪੁੱਤਰ ਮੈਂ ਤੇਰੇ ਲਈ ਆਪਣਾ ਕੰਮ ਵੀ ਛੱਡ ਕੇ ਆ ਗਿਆ ਹਾਂ, ਮੈਂ ਇੱਥੇ ਹੀ ਹਾਂ, ਤੇਰੇ ਕੋਲ ਰਹਾਂਗਾ।
ਬਲਰਾਜ ਉੱਥੋਂ ਹੀ ਢਾਬੇ ਤੋਂ ਰੋਟੀ ਖਾ ਲੈਂਦਾ ਹੈ ਤੇ ਵਿਕਾਸ ਦੇ ਬੈੱਡ ਤੇ ਹੀ ਬੈਠ ਜਾਂਦਾ ਹੈ। ਉਹ ਸੋਚਦਾ ਆ ਕਿ ਮੈਂ ਵੀ ਬੱਚੇ ਰੇਨੂ ਦੇ ਸਿਰ ਤੇ ਛੱਡ ਕੇ ਪੈਸੇ ਕਮਾਉਣ ਹੀ ਲੱਗਾ ਰਿਹਾ। ਬੱਚੇ ਮਾਂ ਤੋਂ ਨਹੀਂ, ਪਿਓ ਤੋਂ ਹੀ ਡਰਦੇ ਹਨ, ਪਰ ਮੈਂ ਬੱਚਿਆਂ ਵੱਲ ਧਿਆਨ ਹੀ ਨਹੀਂ ਦਿੱਤਾ। ਥੋੜੀ ਦੇਰ ਬਾਅਦ ਵਿਕਾਸ ਕਹਿੰਦਾ, ਪਾਪਾ ਮੈਨੂੰ ਥੋੜੀ ਜਿਹੀ ਦੇ ਦਿਓ, ਸਰੀਰ ਬਹੁਤ ਟੁੱਟਦਾ ਆ, ਖੋਹ ਪੈਂਦੀ ਆ ਮੈਨੂੰ, ਤੇ ਉਹ ਤੜਫਣ ਲੱਗਦਾ ਹੈ। ਬਲਰਾਜ ਡਾਕਟਰ ਕੋਲ ਜਾਂਦਾ ਤੇ ਵਿਕਾਸ ਬਾਰੇ ਦੱਸਦਾ ਹੈ। ਡਾਕਟਰ, ਵੇਖੋ ਜੀ, ਮੁੰਡਾ ਨਸ਼ੇ ਦੀ ਡੋਜ਼ ਬਹੁਤ ਜ਼ਿਆਦਾ ਲੈਂਦਾ ਸੀ, ਪਹਿਲਾਂ ਪਹਿਲਾਂ ਤਾਂ ਐਵੇਂ ਹੀ ਹੋਵੇਗਾ, ਹੌਲੀ ਹੌਲੀ ਫਰਕ ਪਵੇਗਾ। ਚਾਰ ਘੰਟੇ ਤੋਂ ਪਹਿਲਾਂ ਦਵਾਈ ਨਹੀਂ ਦੇਣੀ, ਹਜੇ ਤਾਂ ਤਿੰਨ ਘੰਟੇ ਵੀ ਨਹੀਂ ਹੋਏ। ਬਲਰਾਜ ਵਿਕਾਸ ਦੀਆਂ ਲੱਤਾਂ, ਬਾਹਾਂ ਤੇ ਸਾਰੇ ਸਰੀਰ ਨੂੰ ਕੁੱਟਦਾ ਹੈ, ਕਦੇ ਮਾਲਿਸ਼ ਕਰਦਾ। ਪੁੱਤਰ, ਥੋੜਾ ਜਿਹਾ ਦੁੱਖ ਜਰ ਲਵੇਂਗਾ ਤਾਂ ਤੇਰਾ ਇਸ ਬਿਮਾਰੀ ਤੋਂ ਖਹਿੜਾ ਛੁੱਟ ਜਾਵੇਗਾ। ਵਿਕਾਸ ਪੈਂਟ ਦੀਆਂ ਜੇਬਾਂ ਵਿੱਚ ਹੱਥ ਮਾਰਦਾ ਹੈ ਤੇ ਉਸ ਦੀ ਜੇਬ ਵਿੱਚੋਂ ਥੋੜੀ ਜਿਹੀ ਅਫੀਮ ਨਿਕਲ ਆਉਂਦੀ ਆ ਤੇ ਉਹ ਬਲਰਾਜ ਦੇ ਫੜਦਿਆਂ ਫਟਾਫਟ ਅਫੀਮ ਮੂੰਹ ਵਿੱਚ ਪਾ ਲੈਂਦਾ ਹੈ ਤੇ ਥੋੜੀ ਦੇਰ ਬਾਅਦ ਹੀ ਸੋ ਜਾਂਦਾ ਹੈ। ਬਲਰਾਜ ਡਾਕਟਰ ਨੂੰ ਜਾ ਕੇ ਦੱਸਦਾ ਆ ਕਿ ਵਿਕਾਸ ਥੋੜੀ ਜਿਹੀ ਅਫੀਮ ਖਾ ਗਿਆ ਹੈ। ਡਾਕਟਰ, ਬਲਰਾਜ ਤੂੰ ਟੈਨਸ਼ਨ ਨਾ ਲੈ, ਨਸ਼ਾ ਕਰਨ ਵਾਲੇ ਨਸ਼ੇ ਲਈ ਬੜੇ ਹੱਥ ਪੈਰ ਮਾਰਦੇ ਹਨ। ਬਲਰਾਜ ਰਾਤ ਨੂੰ ਵੀ ਘਰ ਨਹੀਂ ਜਾਂਦਾ, ਵਿਕਾਸ ਕੋਲ ਹੀ ਰਹਿੰਦਾ ਹੈ। ਸੋਨੂ ਰਾਤ ਨੂੰ ਨੌ ਵਜੇ ਦੁਕਾਨ ਬੰਦ ਕਰਕੇ ਘਰ ਆਉਂਦਾ ਹੈ ਤਾਂ ਰੇਨੂ ਉਸ ਨੂੰ ਪੁੱਛਦੀ ਆ ਕਿ ਤੇਰੇ ਪਾਪਾ ਨਹੀਂ ਆਏ? ਸੋਨੂ ਕਹਿੰਦਾ ਹੈ ਕਿ ਪਾਪਾ ਤਾਂ ਅੱਜ ਸਾਰਾ ਦਿਨ ਹੀ ਦੁਕਾਨ ਤੇ ਨਹੀਂ ਗਏ। ਰੇਨੂ ਸੋਚਦੀ ਆ ਕਿ ਉਹ ਕਿੱਥੇ ਚਲੇ ਗਏ, ਇੰਨਾ ਕਿਹੜਾ ਕੰਮ ਸੀ? ਉਸ ਨੂੰ ਸੋਚਦੀ ਹੋਈ ਨੀਂਦ ਨਹੀਂ ਆ ਰਹੀ ਸੀ। ਉਸਨੇ ਬਲਰਾਜ ਨੂੰ ਫੋਨ ਕੀਤਾ ਪਰ ਉਸਨੇ ਚੁੱਕਿਆ ਨਾ। ਉਹ ਹੋਰ ਪਰੇਸ਼ਾਨ ਹੋ ਗਈ। ਵਿਕਾਸ ਵੀ ਰੋਜ਼ ਘਰ ਹੀ ਆ ਜਾਂਦਾ ਸੀ, ਭਾਵੇਂ ਲੇਟ ਹੀ ਆਉਂਦਾ ਸੀ, ਉਹ ਵੀ ਨਹੀਂ ਆਇਆ। ਸੋਚ ਕੇ ਉਸ ਦਾ ਦਿਲ ਬੈਠਦਾ ਜਾ ਰਿਹਾ ਸੀ। ਮੈਂ ਤਾਂ ਵਿਕਾਸ ਦਾ ਵਿਆਹ ਕੀ ਕੀਤਾ ਸੀ ਕਿ ਉਹ ਵਿਆਹ ਤੋਂ ਬਾਅਦ ਸੁਧਰ ਜਾਵੇਗਾ, ਪਰ ਸਭ ਕੁਝ ਉਲਟ ਹੀ ਹੋ ਗਿਆ। ਵਿਮੀ ਨੂੰ ਵੀ ਉਸਦੇ ਮੰਮੀ ਪਾਪਾ ਆਪਣੇ ਘਰ ਲੈ ਗਏ। ਕਹਿੰਦੇ ਜੇ ਨਸ਼ਾ ਛੱਡੇਗਾ ਤਾਂ ਭੇਜਾਂਗੀ। ਮੈਨੂੰ ਤਾਂ ਲੱਗਦਾ ਹੈ ਕਿ ਕਿਸੇ ਤੋਂ ਮੇਰੀਆਂ ਖੁਸ਼ੀਆਂ ਵੇਖੀਆਂ ਨਹੀਂ ਗਈਆਂ, ਕਿਤੇ ਕਿਸੇ ਨੇ ਕੋਈ ਜਾਦੂ ਟੂਣਾ ਹੀ ਨਾ ਕਰ ਦਿੱਤਾ ਹੋਵੇ। ਮੈਂ ਸਵੇਰੇ ਹੀ ਖੰਭਾਂ ਵਾਲੇ ਬਾਬੇ ਕੋਲ ਜਾ ਕੇ ਪੁੱਛਣਾ ਪਾਉਂਦੀ ਆ। ਸਰੋਜ ਕਹਿੰਦੀ ਸੀ ਉਹ ਜਾਣੀ ਜਾਣਾ, ਸਭ ਕੁਝ ਪੁੱਛ ਲੈਂਦਾ ਹੈ। ਇਹ ਸੋਚਾਂ ਸੋਚਦਿਆਂ ਰੀਨੂ ਨੂੰ ਨੀਂਦ ਆ ਜਾਂਦੀ ਆ। ਸਵੇਰੇ ਉੱਠ ਕੇ ਉਹ ਸੋਨੂ ਨੂੰ ਉਠਾਉਂਦੀ ਆ ਤੇ ਕਹਿੰਦੀ ਆ ਕਿ ਸੋਨੂ, ਤੇਰੇ ਪਾਪਾ ਤੇ ਵਿਕਾਸ ਤਾਂ ਸਾਰੀ ਰਾਤ ਘਰ ਹੀ ਨਹੀਂ ਆਏ, ਮੈਨੂੰ ਬੜੀ ਟੈਨਸ਼ਨ ਹੋ ਰਹੀ ਆ, ਪਤਾ ਨਹੀਂ ਦੋਵੇਂ ਕਿੱਥੇ ਗਏ ਨੇ, ਕਿਤੇ ਕੁਝ ਹੋ ਹੀ ਨਾ ਜਾਵੇ। ਉਹ ਸੋਨੂ ਨੂੰ ਕਹਿੰਦੀ ਆ ਕਿ ਸ਼ੀਲਾ ਰੋਟੀ ਪਕਾ ਰਹੀ ਆ, ਤੂੰ ਨਹਾ ਕੇ ਰੋਟੀ ਖਾ ਕੇ ਦੁਕਾਨ ਤੇ ਜਾ ਕੇ ਵੇਖ ਤੇਰੇ ਪਾਪਾ ਉੱਥੇ ਨੇ ਕਿ ਨਹੀਂ, ਮੈਂ ਆਉਣੀ ਆ। ਤੇ ਕਹਿ ਕੇ ਉਹ ਬਾਹਰ ਨਿਕਲ ਜਾਂਦੀ ਆ। ਉਹ ਸਰੋਜ ਨੂੰ ਨਾਲ ਲੈ ਕੇ ਆਟੋ ਲੈ ਖੰਭਾਂ ਵਾਲੇ ਬਾਬੇ ਕੋਲ ਚਲੀ ਗਈ। ਚਾਲੀ ਕੁ ਸਾਲ ਦਾ ਬਾਬਾ, ਕਾਲੇ ਕੱਪੜੇ ਪਾਈ, ਖੁੱਲੇ ਵਾਲ, ਲਾਲ ਸੂਹਾ ਰੰਗ, ਹੱਥ ਵਿੱਚ ਮੋਰ ਦੇ ਖੰਭ ਲੈ ਕੇ ਬੈਠਾ ਸੀ ਤੇ ਜੋ ਵੀ ਉਸ ਨੂੰ ਮੱਥਾ ਟੇਕਦਾ ਉਸਦੇ ਸਿਰ ਤੇ ਖੰਭ ਲਾਈ ਜਾਂਦਾ।
ਰੇਨੂ ਬਾਬੇ ਨੂੰ ਮੱਥਾ ਟੇਕ ਕੇ ਉਸਦੇ ਕੋਲ ਹੀ ਬੈਠ ਗਈ। ਬਾਬਾ, ਬੱਚਾ ਬਹੁਤ ਵੱਡੀ ਪਰੇਸ਼ਾਨੀ ਵਿੱਚ ਹੈ ਤੂੰ। ਸਰੋਜ, ਤੁਸੀਂ ਸੱਚ ਕਹਿ ਰਹੇ ਹੋ ਬਾਬਾ ਜੀ, ਇਹ ਬਹੁਤ ਪਰੇਸ਼ਾਨ ਆ। ਬਾਬਾ, ਸਾਡੇ ਕੋਲ ਆ ਕੇ ਸਭ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਬੱਚਾ ਦੱਸੋ ਕੀ ਪਰੇਸ਼ਾਨੀ ਆ? ਰੇਨੂ ਬਾਬਾ ਜੀ ਦੇ ਨੇੜੇ ਹੋ ਕੇ ਆਪਣੀ ਸਾਰੀ ਪਰੇਸ਼ਾਨੀ ਦੱਸਦੀ ਆ। ਬਾਬਾ, ਬੱਚਾ ਬਾਬਿਆਂ ਦੇ ਦਰਬਾਰ ਲਈ ਇਕਵੰਜਾ ਸੌ ਰੁਪਏ ਦੀ ਦੇਗ ਦਿਓ, ਅਸੀਂ ਬਾਬੇ ਦੀ ਦਰਗਾਹ ਤੇ ਚੜਾ ਕੇ ਆਵਾਂਗੇ, ਸਭ ਕੁਝ ਠੀਕ ਹੋ ਜਾਵੇਗਾ। ਰੇਨੂ ਬਾਬੇ ਨੂੰ ਇਕਵੰਜਾ ਸੌ ਰੁਪਏ ਦਿੰਦੀ ਆ ਤੇ ਬਾਬਾ ਉਸ ਨੂੰ ਵਿਭੂਤੀ ਦੇ ਕੇ ਕਹਿੰਦਾ ਆ ਕਿ ਇਹ ਭਭੂਤੀ ਪਾਣੀ ਵਿੱਚ ਘੋਲ ਕੇ ਸਾਰੇ ਘਰ ਵਿੱਚ ਛਿੜਕਾਅ ਕਰ ਦੇਣਾ। ਰੇਨੂ ਘਰ ਆ ਕੇ ਬਾਬੇ ਦੇ ਕਹੇ ਅਨੁਸਾਰ ਕਰਦੀ ਆ ਤੇ ਸੋਚਦੀ ਆ ਕਿ ਹੁਣ ਸਭ ਕੁਝ ਠੀਕ ਹੋ ਜਾਵੇਗਾ। ਉਹ ਸੋਨੂ ਨੂੰ ਦੁਕਾਨ ਤੇ ਫੋਨ ਕਰਦੀ ਕਿ ਤੇਰੇ ਪਾਪਾ ਆਏ ਨੇ? ਸੋਨੂ ਕਹਿੰਦਾ ਏ ਕਿ ਪਾਪਾ ਦਾ ਫੋਨ ਆਇਆ ਸੀ ਕਿ ਉਹ ਜ਼ਰੂਰੀ ਕੰਮ ਲਈ ਕੁਝ ਦਿਨਾਂ ਲਈ ਬਾਹਰ ਗਏ ਹਨ, ਦੁਕਾਨ ਤੂੰ ਹੀ ਸੰਭਾਲਣੀ ਹੈ। ਰੇਨੂ ਕਹਿੰਦੀ ਕਿ ਵਿਕਾਸ ਦਾ ਉਸਦੇ ਦੋਸਤਾਂ ਤੋਂ ਪਤਾ ਕਰ, ਉਹ ਕਿੱਥੇ ਗਿਆ ਹੈ, ਦੋ ਦਿਨ ਤੋਂ ਘਰ ਨਹੀਂ ਆਇਆ। ਸੋਨੂ ਵਿਕਾਸ ਦੇ ਸਾਰੇ ਦੋਸਤਾਂ ਨੂੰ ਪੁੱਛਦਾ ਹੈ, ਪਰ ਉਹ ਕਹਿੰਦੇ ਕਿ ਵਿਕਾਸ ਤਾਂ ਦੋ ਦਿਨ ਤੋਂ ਸਾਡੇ ਕੋਲ ਹੀ ਨਹੀਂ। ਬਲਰਾਜ ਪੰਦਰਾਂ ਦਿਨ ਵਿਕਾਸ ਨੂੰ ਹਸਪਤਾਲ ਹੀ ਰੱਖਦਾ ਹੈ ਤੇ ਆਪ ਹਰ ਵੇਲੇ ਵਿਕਾਸ ਦੇ ਨਾਲ ਰਹਿੰਦਾ ਹੈ। ਉਸ ਨੂੰ ਖਾਣਾ ਖਵਾਉਂਦਾ, ਦੁੱਧ, ਫਲ, ਫਰੂਟ ਅਨ ਪੂਰੀ ਖੁਰਾਕ ਦਿੰਦਾ ਤੇ ਨਸ਼ਾ ਛੱਡਣ ਵਿੱਚ ਉਸ ਨੂੰ ਹਿੰਮਤ ਦਿੰਦਾ ਹੈ। ਵਿਕਾਸ ਵੀ ਪਾਪਾ ਨੂੰ ਆਪਣਾ ਧਿਆਨ ਰੱਖਦਿਆਂ ਵੇਖ ਕੇ ਉਹਨਾਂ ਦੀ ਗੱਲ ਮੰਨਦਾ ਹੈ ਤੇ ਨਸ਼ਾ ਛੱਡਣ ਦੀ ਪੂਰੀ ਕੋਸ਼ਿਸ਼ ਕਰਦਾ ਹੈ। ਬਲਰਾਜ ਨੂੰ ਇਹੀ ਸੀ ਕਿ ਉਹ ਹੁਣ ਵਿਕਾਸ ਨੂੰ ਠੀਕ ਕਰਕੇ ਹੀ ਵਿਮੀ ਦੇ ਘਰ ਉਸ ਨੂੰ ਲੈਣ ਜਾਵੇਗਾ, ਇਸ ਲਈ ਉਹ ਆਪਣਾ ਕੰਮ ਵੀ ਛੱਡ ਕੇ ਵਿਕਾਸ ਦਾ ਇਲਾਜ ਕਰਾ ਰਿਹਾ ਸੀ। ਪਰ ਅਸ਼ੋਕ ਸੋਚਦਾ ਹੈ ਕਿ ਵਿਮੀ ਨੂੰ ਉੱਥੇ ਕੀ ਭੇਜਣਾ ਹੈ ਜੋ ਮੁੜ ਕੇ ਵਿਮੀ ਦਾ ਪਤਾ ਵੀ ਨਹੀਂ ਲੈਣ ਆਏ। ਮੀਨਾ ਵੀ ਸੋਚਦੀ ਹੈ ਕਿ ਰੇਨੂ ਨੇ ਬਹੁਤ ਗਲਤ ਕੀਤਾ ਹੈ, ਉਸਨੇ ਮੇਰੇ ਭਰੋਸੇ ਨੂੰ ਖਤਮ ਕਰ ਦਿੱਤਾ ਹੈ। ਅਸ਼ੋਕ ਨੇ ਵਿਮੀ ਨੂੰ ਹੁਣ ਉਹਨਾਂ ਦੇ ਘਰ ਨਹੀਂ ਭੇਜਣਾ। ਉਧਰ ਰੇਨੂ ਬਹੁਤ ਪਰੇਸ਼ਾਨ ਹੋ ਗਈ ਸੀ ਕਿ ਦੋਵੇਂ ਪਿਓ ਪੁੱਤ ਕਿੱਥੇ ਚਲੇ ਗਏ। ਪੰਦਰਾਂ ਦਿਨ ਹੋ ਗਏ ਨੇ, ਬਲਰਾਜ ਤਾਂ ਇੱਕ ਦਿਨ ਵੀ ਦੁਕਾਨ ਨੌਕਰਾਂ ਦੇ ਸਿਰ ਤੇ ਨਹੀਂ ਚੜ੍ਹਦਾ। ਬਾਬੇ ਦੀ ਭਭੂਤੀ ਦਾ ਵੀ ਕੋਈ ਕੰਮ ਨਹੀਂ ਕੀਤਾ। ਮੈਂ ਇਕਵੰਜਾ ਸੌ ਵੀ ਦੇ ਆਈ, ਹੁਣ ਤਾਂ ਥਾਣੇ ਰਿਪੋਰਟ ਕਰਨੀ ਚਾਹੀਦੀ ਆ, ਕਿਤੇ ਘਰ ਬੈਠੇ ਰਹੀਏ ਤੇ ਉਹ ਸੋਚ ਕੇ ਡਰ ਜਾਂਦੀ ਆ। ਗੁਆਂਢਣਾਂ ਵੀ ਪੁੱਛਦੀਆਂ ਸਨ ਕਿ ਤੇਰਾ ਨੂੰਹ ਪੁੱਤ ਤੇ ਬਲਰਾਜ ਕਿੱਥੇ ਗਏ ਹਨ? ਕੋਈ ਕਈ ਬਹਾਨੇ ਬਣਾਉਂਦੀ ਆ। ਹੁਣ ਉਸ ਨੂੰ ਅਹਿਸਾਸ ਹੁੰਦਾ ਹੈ ਪਰਿਵਾਰ ਕੀ ਹੁੰਦਾ ਹੈ ਤੇ ਪਤੀ ਦੀ ਕੀ ਅਹਿਮੀਅਤ ਆ, ਜਿਸ ਦੀ ਉਹ ਬਿਲਕੁਲ ਪਰਵਾਹ ਨਹੀਂ ਕਰਦੀ ਸੀ। ਇੱਕ ਸਰੋਜ ਹੀ ਸੀ ਜਿਸ ਨੂੰ ਸਾਰੀ ਗੱਲ ਪਤਾ ਸੀ। ਉਹ ਸਵੇਰੇ ਹੀ ਸਰੋਜ ਨੂੰ ਲੈ ਕੇ ਫਿਰ ਬਾਬੇ ਕੋਲ ਜਾਂਦੀ ਆ ਤੇ ਬਾਬੇ ਦੇ ਪੈਰਾਂ ਤੇ ਡਿੱਗ ਕੇ ਰੋਣ ਲੱਗ ਪਈ। ਬਾਬਾ ਜੀ, ਮੇਰਾ ਪਤੀ ਤੇ ਬੇਟਾ ਪੰਦਰਾਂ ਦਿਨ ਤੋਂ ਘਰ ਨਹੀਂ ਆਏ, ਪਤਾ ਨਹੀਂ ਕਿੱਥੇ ਚਲੇ ਗਏ ਹਨ।
ਸਾਨੂੰ ਕੁਝ ਨਹੀਂ ਦੱਸ ਕੇ ਗਏ, ਕੁਝ ਕਰੋ ਬਾਬਾ ਜੀ ਕਿ ਉਹ ਘਰ ਆ ਜਾਣ। ਬਾਬਾ, ਉਹਨਾਂ ਦੇ ਕਿਸੇ ਨੇ ਪੈਰ ਚੱਕਰ ਬੰਨਿਆ ਹੈ ਕਿ ਉਹ ਘਰ ਹੀ ਨਾ ਟਿਕਣ। ਇਸ ਦੇ ਉਪਾਅ ਲਈ ਬਾਬੇ ਦੇ ਦਰਬਾਰ ਵਿੱਚ ਗਿਆਰਾਂ ਹਜ਼ਾਰ ਦੀ ਦੇਗ ਚੜਾਉਣੀ ਪਵੇਗੀ। ਰੇਨੂ, ਬਾਬਾ ਜੀ ਮੈਂ ਕਿਹੜਾ ਇੰਨੇ ਪੈਸੇ ਲੈ ਕੇ ਆਈ ਹਾਂ? ਬਾਬਾ, ਕੋਈ ਨਾ ਬੱਚਾ, ਕੱਲ ਦੇ ਜਾਣਾ। ਅਗਲੇ ਦਿਨ ਰੇਨੂ ਇਕੱਲੀ ਹੀ ਗਿਆਰਾਂ ਹਜ਼ਾਰ ਰੁਪਏ ਲੈ ਕੇ ਬਾਬੇ ਦੇ ਡੇਰੇ ਪਹੁੰਚ ਜਾਂਦੀ ਆ। ਬਾਬਾ ਅੰਦਰ ਕਮਰੇ ਵਿੱਚ ਬੈਠਾ ਸੀ। ਰੇਨੂ ਪੈਸੇ ਬਾਬੇ ਦੇ ਅੱਗੇ ਰੱਖ ਕੇ ਮੱਥਾ ਟੇਕਦੀ ਆ ਕਿ ਬੱਚਾ ਲਓ ਪ੍ਰਸ਼ਾਦ ਲੈ ਲਓ। ਰੇਨੂ ਪ੍ਰਸ਼ਾਦ ਲੈਣ ਲੱਗੀ ਤਾਂ ਬਾਬੇ ਨੇ ਉਸ ਦਾ ਹੱਥ ਫੜ ਲਿਆ ਤੇ ਕਹਿੰਦਾ, ਹੋਰ ਵੀ ਕੋਈ ਪਰੇਸ਼ਾਨੀ ਹੈ ਤਾਂ ਦੂਰ ਹੋ ਜਾਏਗੀ। ਰੇਨੂ, ਮੇਰਾ ਹੱਥ ਛੱਡ ਬਾਬਾ, ਇਹ ਕੀ ਕਰਦਾ? ਬਾਬਾ, ਮੈਂ ਤਾਂ ਕਿਹਾ ਅੱਜ ਇਕੱਲੀ ਆਈ ਹਾਂ, ਕੋਈ ਹੋਰ ਵੀ ਸਮੱਸਿਆ ਦੂਰ ਕਰਨੀ ਹੋਣੀ ਏ। ਰੇਨੂ ਬਾਬੇ ਤੋਂ ਹੱਥ ਛੁਡਾ ਕਾਹਲੀ ਨਾਲ ਬਾਹਰ ਨਿਕਲ ਆਈ। ਉਸ ਦਾ ਸਾਹ ਨਾਲ ਸਾਹ ਨਹੀਂ ਰਲ ਰਿਹਾ ਸੀ। ਉਹ ਸੜਕ ਤੇ ਆ ਕੇ ਆਟੋ ਲੈ ਕੇ ਘਰ ਆਉਂਦੀ ਆ। ਹਾਏ ਰੱਬਾ, ਜੇ ਮੇਰੇ ਨਾਲ ਕੁਝ ਹੋ ਜਾਂਦਾ ਤਾਂ ਸੋਲਾਂ ਹਜ਼ਾਰ ਵੀ ਗਏ ਤੇ ਇੱਜ਼ਤ ਵੀ ਚਲੀ ਜਾਣੀ ਸੀ। ਇਹੋ ਜਿਹੇ ਤੇ ਵੀਡੀਓ ਬਣਾ ਬਲੈਕਮੇਲ ਵੀ ਕਰਦੇ ਨੇ। ਅੱਜ ਤੇ ਬਚ ਗਈ, ਅੱਗੇ ਤੋਂ ਨਹੀਂ ਕਿਸੇ ਬਾਬੇ ਕੋਲ ਜਾਂਦੀ। ਤੇ ਆਪਣੇ ਕਮਰੇ ਵਿੱਚ ਜਾ ਕੇ ਬੈੱਡ ਤੇ ਲੇਟ ਗਈ। ਉਸ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਹ ਮਨਾਂ ਮੂੰਹੀ ਭਾਰ ਚੁੱਕ ਕੇ ਆਈ ਹੋਵੇ ਤੇ ਉਸ ਦਾ ਸਰੀਰ ਟੁੱਟ ਕੇ ਚੂਰ ਹੋ ਗਿਆ ਹੋਵੇ। ਸ਼ੀਲਾ ਉਸ ਨੂੰ ਪੁੱਛਦੀ ਆ ਕਿ ਬੀਬੀ ਜੀ ਰੋਟੀ ਲੈ ਕੇ ਆਵਾਂ? ਰੇਨੂ, ਨਹੀਂ ਅਜੇ ਮੈਨੂੰ ਭੁੱਖ ਨਹੀਂ, ਠਹਿਰ ਕੇ ਖਾਵਾਂਗੀ। ਤੇ ਉਹ ਅੱਖਾਂ ਬੰਦ ਕਰਕੇ ਰਿਲੈਕਸ ਹੋਣ ਦੀ ਕੋਸ਼ਿਸ਼ ਕਰਦੀ ਆ। ਵਿਕਾਸ ਹੁਣ ਪੂਰੀ ਤਰ੍ਹਾਂ ਨਸ਼ਾ ਛੱਡ ਚੁੱਕਿਆ ਸੀ ਤੇ ਇਹ ਬਲਰਾਜ ਦੀ ਮਿਹਨਤ ਦਾ ਸਦਕਾ ਸੀ। ਬਸ ਡਾਕਟਰ ਨੇ ਕੁਝ ਨਸ਼ਾ ਛੁਡਵਾਉਣ ਦੀਆਂ ਗੋਲੀਆਂ ਦਿੱਤੀਆਂ ਸਨ ਜੋ ਹੌਲੀ-ਹੌਲੀ ਘੱਟ ਕਰਕੇ ਬੰਦ ਕਰਨੀਆਂ ਸਨ। ਬਲਰਾਜ ਅਸ਼ੋਕ ਨੂੰ ਫੋਨ ਕਰਦਾ ਹੈ ਕਿ ਤੁਸੀਂ ਮਿਹਰ ਨਸ਼ਾ ਛੁਡਾਊ ਕੇਂਦਰ ਵਿੱਚ ਜਾ ਕੇ ਮੈਨੂੰ ਮਿਲੋ। ਅਸ਼ੋਕ ਬਲਰਾਜ ਕੋਲ ਆਉਂਦਾ ਆ ਤਾਂ ਉਸ ਨੂੰ ਹਸਪਤਾਲ ਦੇ ਅੰਦਰ ਵਿਕਾਸ ਕੋਲ ਲੈ ਜਾਂਦਾ ਹੈ। ਵਿਕਾਸ ਅਸ਼ੋਕ ਦੇ ਗੋਡੀ ਹੱਥ ਲਾਉਂਦਾ ਹੈ। ਬਲਰਾਜ, ਭਾਈ ਸਾਹਿਬ, ਵਿਕਾਸ ਹੁਣ ਬਿਲਕੁਲ ਨਸ਼ਾ ਛੱਡ ਚੁੱਕਿਆ ਹੈ। ਮੈਂ ਤਾਂ ਹੀ ਦੁਬਾਰਾ ਵਿਮੀ ਦਾ ਪਤਾ ਲੈਣ ਵੀ ਨਹੀਂ ਆਇਆ, ਕਿਉਂਕਿ ਮੈਂ ਉਸ ਦਿਨ ਦਾ ਹੀ ਆਪਣੇ ਸਾਰੇ ਕੰਮ ਕਾਰ ਛੱਡ ਕੇ ਵਿਕਾਸ ਦੇ ਕੋਲ ਹੀ ਰਿਹਾ ਹਾਂ। ਹੁਣ ਤੁਸੀਂ ਦੱਸੋ, ਅਸੀਂ ਕਦੋਂ ਵਿਮੀ ਨੂੰ ਲੈਣ ਆਈਏ? ਅਸ਼ੋਕ, ਸਾਨੂੰ ਕਿਹੜਾ ਵਿਮੀ ਨੂੰ ਘਰ ਰੱਖ ਕੇ ਖੁਸ਼ੀ ਮਿਲਣੀ ਆ? ਤੂੰ ਦੱਸ ਵਿਕਾਸ, ਹੁਣ ਪੱਕਾ ਰਹੇਗਾ? ਫੇਰ ਨਾ ਇਹਨਾਂ ਕੰਮਾਂ ਵਿੱਚ ਪਈ। ਵਿਕਾਸ, ਨਹੀਂ ਜੀ, ਹੁਣ ਮੈंने ਔਖੇ ਹੋ ਕੇ ਛੱਡਿਆ ਸਭ ਕੁਝ, ਆਪਾਂ ਹੁਣ ਕਿਸੇ ਚੀਜ਼ ਵੱਲ ਵੇਂਦੇ ਵੀ ਨਹੀਂ। ਅਸ਼ੋਕ, ਚਲੋ ਫਿਰ ਆ ਜਾਇਓ ਜਦੋਂ ਤੁਹਾਡਾ ਦਿਲ ਕਰੇ। ਬਲਰਾਜ, ਅਸੀਂ ਅੱਜ ਘਰ ਜਾਂਦੇ ਹਾਂ ਤੇ ਕੱਲ ਹੀ ਵਿਮੀ ਨੂੰ ਲੈਣ ਆ ਜਾਵਾਂਗੇ। ਉਹ ਡਾਕਟਰ ਕੋਲ ਜਾ ਕੇ ਛੁੱਟੀ ਲਈ ਕਹਿੰਦਾ ਹੈ। ਡਾਕਟਰ ਆਉਂਦਾ ਹੈ ਤਾਂ ਅਸ਼ੋਕ ਨੂੰ ਕਹਿੰਦਾ ਆ ਕਿ ਮੇਰੇ ਦੋਸਤ ਨੇ ਬਹੁਤ ਮਿਹਨਤ ਕੀਤੀ ਆ ਆਪਣੇ ਪੁੱਤਰ ਦਾ ਨਸ਼ਾ ਛੁਡਵਾਉਣ ਲਈ। ਪੰਦਰਾਂ ਸੋਲਾਂ ਦਿਨ ਹੋ ਗਏ ਇਸਨੇ ਦਿਨ ਨਾਲ ਸੌਂ ਕੇ ਨਹੀਂ ਵੇਖਿਆ।
ਅਸ਼ੋਕ, ਇਹਨਾਂ ਦੀ ਮਿਹਨਤ ਨੂੰ ਫਲ ਲੱਗਿਆ, ਵਿਕਾਸ ਬੇਟਾ ਠੀਕ ਹੋ ਗਿਆ। ਬਲਰਾਜ ਤੇ ਵਿਕਾਸ ਜਾਣ ਲੱਗੇ ਅਸ਼ੋਕ ਨੂੰ ਕਹਿੰਦੇ ਹਨ ਕਿ ਅਸੀਂ ਕੱਲ ਸਵੇਰੇ ਹੀ ਵਿਮੀ ਨੂੰ ਲੈਣ ਆਵਾਂਗੇ। ਅਸ਼ੋਕ ਘਰ ਆਇਆ ਤਾਂ ਵਿਮੀ ਨੂੰ ਕਹਿੰਦਾ ਕਿ ਮੈਨੂੰ ਵਿਕਾਸ ਦੇ ਪਾਪਾ ਦਾ ਫੋਨ ਆਇਆ ਸੀ ਤੇ ਮੈਨੂੰ ਉਹਨਾਂ ਨਸ਼ਾ ਛੁਡਾਊ ਕੇਂਦਰ ਵਿੱਚ ਬੁਲਾਇਆ ਸੀ। ਉਹਨਾਂ ਨੇ ਵਿਕਾਸ ਨੂੰ ਪੰਦਰਾਂ ਦਿਨ ਉੱਥੇ ਹੀ ਰੱਖਿਆ ਹੈ ਤੇ ਹੁਣ ਉਸਨੇ ਬਿਲਕੁਲ ਨਸ਼ਾ ਛੱਡ ਦਿੱਤਾ ਹੈ। ਉਹ ਕਹਿੰਦੇ ਸੀ ਕਿ ਅਸੀਂ ਸਵੇਰੇ ਵਿਮੀ ਨੂੰ ਲੈਣ ਆਵਾਂਗੇ। ਵਿਮੀ ਪੁੱਤਰ, ਤੂੰ ਦੱਸ, ਜਾਣਾ ਚਾਹੁੰਦੀ ਆ ਕਿ ਨਹੀਂ? ਵਿਮੀ ਕਹਿੰਦੀ, ਪਾਪਾ ਮੈਂ ਆਪਣੇ ਘਰ ਹੀ ਜਾਣਾ ਹੈ। ਅਸ਼ੋਕ, ਫਿਰ ਤੂੰ ਮੇਰੇ ਨਾਲ ਗੱਡੀ ਤੇ ਜਾ ਕੇ ਆਪਣੇ ਕੱਪੜੇ ਵਗੈਰਾ ਲੈ ਆ। ਵਿਮੀ, ਪਾਪਾ ਮੈਂ ਤਾਂ ਜਾਵਾਂਗੀ, ਪਹਿਲਾਂ ਮੰਮੀ ਨਾਲ ਤੁਸੀਂ ਝਗੜਾ ਖਤਮ ਕਰੋ ਤੇ ਬਾਜ਼ਾਰ ਤੁਸੀਂ ਦੋਵੇਂ ਜਾਓ, ਤੇ ਮੰਮੀ ਦਾ ਹੱਥ ਫੜ ਪਾਪਾ ਦੇ ਹੱਥ ਤੇ ਰੱਖ ਦਿੰਦੀ ਆ। ਨੀਨਾ ਦਾ ਆਪਣੇ ਆਪ ਤੇ ਕਾਬੂ ਨਹੀਂ ਰਹਿੰਦਾ। ਉਹ ਸੋਚਦੀ ਆ ਕਿ ਵਿਮੀ ਮੇਰਾ ਕਿੰਨਾ ਕਰਦੀ ਆ ਤੇ ਮੈਂ ਸੱਚੀ ਉਸ ਦੀ ਮਾਂ ਨਹੀਂ ਬਣ ਸਕੀ ਤੇ ਉਸਦੇ ਪਿਆਰ ਨੂੰ ਉਸ ਤੋਂ ਦੂਰ ਕਰ ਦਿੱਤਾ, ਤੇ ਜ਼ੋਰ-ਜ਼ੋਰ ਤੇ ਰੋਣ ਲੱਗਦੀ ਆ। ਅਸ਼ੋਕ ਉਸ ਨੂੰ ਚੁੱਪ ਕਰਾਉਂਦਾ ਹੈ। ਅਸ਼ੋਕ ਤੇ ਨੀਨਾ ਦੋਵੇਂ ਕੱਪੜੇ ਵਗੈਰਾ ਲੈਣ ਬਾਜ਼ਾਰ ਚਲੇ ਜਾਂਦੇ ਹਨ। ਉਧਰ ਬਲਰਾਜ ਜਦੋਂ ਵਿਕਾਸ ਨੂੰ ਲੈ ਕੇ ਘਰ ਆਉਂਦਾ ਹੈ ਤਾਂ ਰੇਨੂ ਅਜੇ ਤੱਕ ਅੰਦਰ ਹੀ ਪਈ ਹੋਈ ਸੀ। ਸ਼ੀਲਾ ਨੇ ਜਦੋਂ ਉਹਨਾਂ ਨੂੰ ਆਉਂਦੇ ਵੇਖਿਆ ਤਾਂ ਉਹ ਬੋਲੀ, ਬਾਬੂ ਜੀ, ਵਿਕਾਸ ਬੇਟਾ ਆ ਗਏ, ਕਿੱਥੇ ਗਏ ਸੀ ਤੁਸੀਂ? ਰੇਨੂ ਆਵਾਜ਼ ਸੁਣ ਕੇ ਬਾਹਰ ਆਉਂਦੀ ਆ, ਵਿਕਾਸ ਮੇਰਾ ਪੁੱਤ ਆ ਗਿਆ, ਤੇ ਉਸ ਨੂੰ ਆਪਣੇ ਨਾਲ ਘੁੱਟ ਕੇ ਪਿਆਰ ਦਿੰਦੀ ਆ। ਬਲਰਾਜ ਨੂੰ, ਤੁਸੀਂ ਵਿਕਾਸ ਨੂੰ ਲੈ ਕੇ ਇੰਨੇ ਦਿਨ ਦੇ ਕਿੱਥੇ ਚਲੇ ਗਏ ਸੀ? ਮੇਰਾ ਪਤਾ ਕੀ ਹਾਲ ਹੋ ਗਿਆ ਸੀ? ਬਲਰਾਜ, ਮੈਂ ਤੇਰੀ ਕੀਤੀ ਗਲਤੀ ਨੂੰ ਸੁਧਾਰਨ ਤੇ ਵਿਕਾਸ ਦੀ ਜ਼ਿੰਦਗੀ ਨੂੰ ਸਵਾਰਨ ਗਿਆ ਸੀ, ਹੁਣ ਇਸ ਦਾ ਨਵਾਂ ਜਨਮ ਹੋਇਆ। ਰੀਨੂ, ਦੱਸ ਕੇ ਨਹੀਂ ਜਾ ਸਕਦੇ ਸੀ? ਬਲਰਾਜ, ਤੂੰ ਕੀ ਕਰਨਾ ਸੀ ਜੋ ਤੈਨੂੰ ਦੱਸ ਕੇ ਜਾਂਦਾ? ਹਾਂ, ਨਾਲੇ ਸਵੇਰੇ ਵਿਮੀ ਨੂੰ ਲੈਣ ਜਾਣਾ ਆ ਸੀ, ਤੂੰ ਇਹਨਾਂ ਦੋਵਾਂ ਤੋਂ ਦੂਰ ਹੀ ਰਹੇ ਤਾਂ ਚੰਗਾ ਏ। ਬਲਰਾਜ ਵਿਕਾਸ ਦੇ ਕਮਰੇ ਵਿੱਚ ਹੀ ਉਸ ਕੋਲ ਬੈਠ ਗਿਆ ਤੇ ਰੇਨੂ ਮੂੰਹ ਵੱਟ ਕੇ ਆਪਣੇ ਕਮਰੇ ਵਿੱਚ ਚਲੀ ਗਈ। ਸ਼ੀਲਾ ਉਹਨਾਂ ਨੂੰ ਰੋਟੀ ਲਿਆ ਕੇ ਦਿੰਦੀ ਆ। ਰੋਟੀ ਖਾਣ ਤੋਂ ਬਾਅਦ ਬਲਰਾਜ ਵਿਕਾਸ ਨੂੰ ਦਵਾਈ ਦਿੰਦਾ ਹੈ। ਰਾਤ ਨੂੰ ਸੋਨੂ ਦੁਕਾਨ ਤੋਂ ਆਇਆ ਤਾਂ ਆਪਣੇ ਪਾਪਾ ਤੇ ਭਰਾ ਨੂੰ ਮਿਲ ਕੇ ਪੁੱਛਦਾ ਹੈ ਕਿ ਪਾਪਾ ਤੁਸੀਂ ਕਿਸ ਕੰਮ ਗਏ ਸੀ, ਐਨੇ ਦਿਨ ਲਾ ਆਏ? ਬਲਰਾਜ, ਤੂੰ ਦੱਸ ਦੁਕਾਨ ਤੇ ਜਾਂਦਾ ਸੀ ਕਿ ਨਹੀਂ? ਸੋਨੂ, ਹਾਂਜੀ ਮੈਂ ਤੇ ਰੋਜ਼ ਜਾਂਦਾ ਸੀ, ਹੁਣ ਵੀ ਉੱਥੋਂ ਹੀ ਆ ਰਿਹਾ ਆ। ਬਲਰਾਜ, ਕੱਲ ਵੀ ਤੂੰ ਹੀ ਜਾਣਾ ਹੈ, ਅਸੀਂ ਕੱਲ ਵਿਮੀ ਨੂੰ ਲੈਣ ਜਾਣਾ ਹੈ। ਵਿਪਨ ਜਦੋਂ ਰਾਤ ਨੂੰ ਘਰ ਆਇਆ ਤਾਂ ਵਿਮੀ ਨੂੰ ਪੁੱਛਦਾ ਹੈ, ਮੰਮੀ ਪਾਪਾ ਕਿੱਥੇ ਨੇ? ਵਿਮੀ ਕਹਿੰਦੀ ਆ ਕਿ ਉਹ ਬਾਜ਼ਾਰ ਗਏ ਹਨ। ਇਹ ਸੁਣ ਕੇ ਵਿਪਨ ਵੀ ਖੁਸ਼ ਹੁੰਦਾ ਹੈ ਕਿ ਮੰਮੀ ਪਾਪਾ ਦੀ ਸੁਲ੍ਹਾ ਹੋ ਗਈ। ਅਸ਼ੋਕ ਤੇ ਨੀਨਾ ਵਾਪਸ ਆਏ ਤਾਂ ਸਾਰੇ ਰਲ ਮਿਲ ਕੇ ਵਿਮੀ ਦੇ ਕੱਪੜੇ ਵਗੈਰਾ ਦੇਖਦੇ ਹਨ ਤੇ ਵਿਮੀ ਦੇ ਜਾਣ ਦੀ ਤਿਆਰੀ ਕਰਦੇ ਹਨ। ਵਿਮੀ ਮੰਮੀ ਪਾਪਾ ਤੇ ਭਰਾ ਨੂੰ ਜੱਫੀ ਪਾ ਕੇ ਕਹਿੰਦੀ ਆ ਕਿ ਤੁਸੀਂ ਸਾਰੇ ਐਵੇਂ ਹੀ ਖੁਸ਼ ਰਹੋ। ਵਿਪਨ, ਮੇਰੀ ਲਾਡੋ ਤੂੰ ਵੀ ਹਮੇਸ਼ਾ ਆਪਣੇ ਘਰ ਖੁਸ਼ ਰਹੇ। ਸਾਰੇ ਬਹੁਤ ਖੁਸ਼ ਸਨ ਕਿ ਸਭ ਕੁਝ ਠੀਕ ਹੋ ਗਿਆ ਹੈ।
ਅਗਲੇ ਦਿਨ ਬਲਰਾਜ ਤੇ ਵਿਕਾਸ ਵਿਮੀ ਨੂੰ ਲੈਣ ਲਈ ਆਉਂਦੇ ਹਨ। ਵਿਪਨ ਉਹਨਾਂ ਦੇ ਆਉਣ ਤੋਂ ਪਹਿਲਾਂ ਪਾਪਾ ਨੂੰ ਕਹਿੰਦਾ ਹੈ ਕਿ ਵਿਮੀ ਨੂੰ ਭੇਜਣ ਤੋਂ ਪਹਿਲਾਂ ਇੱਕ ਵਾਰ ਵਿਕਾਸ ਨੂੰ ਵਾਰਨਿੰਗ ਤੇ ਦੇਣੀ ਕਿ ਜੇ ਹੁਣ ਵਿਮੀ ਨੂੰ ਹੱਥ ਵੀ ਲਾਇਆ ਤਾਂ ਅਸੀਂ ਵਿਮੀ ਨੂੰ ਲੈ ਆਉਣਾ ਆ। ਅਸ਼ੋਕ, ਨਹੀਂ ਪੁੱਤਰ, ਆਪਣਾ ਹੁਣ ਇਸ ਤਰ੍ਹਾਂ ਬੋਲਣਾ ਠੀਕ ਨਹੀਂ ਆ। ਉਹ ਨਸ਼ਾ ਛੱਡ ਰਿਹਾ ਆ। ਇਹੋ ਜਿਹੇ ਸਮੇਂ ਉਸ ਨੂੰ ਪਿਆਰ ਨਾਲ ਸਮਝਾਉਣ ਦੀ ਜ਼ਰੂਰਤ ਆ, ਨਾ ਕਿ ਇਹੋ ਜਿਹੀਆਂ ਗੱਲਾਂ ਕਰਨ ਦੀ। ਜੇ ਕੋਈ ਗੱਲ ਹੋਈ ਤਾਂ ਫਿਰ ਮੈਂ ਬਿਮੀ ਨੂੰ ਉੱਥੇ ਰਹਿਣ ਹੀ ਨਹੀਂ ਦੇਣਾ। ਜਦੋਂ ਬਲਰਾਜ ਤੇ ਵਿਕਾਸ ਆਏ ਤਾਂ ਅਸ਼ੋਕ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਚਾਹ ਪਾਣੀ ਪਿਆਇਆ। ਅਸ਼ੋਕ ਤੇ ਬਲਰਾਜ ਆਪਸ ਵਿੱਚ ਗੱਲਾਂ ਕਰ ਰਹੇ ਸਨ, ਪਰ ਵਿਕਾਸ ਚੁੱਪ ਕਰਕੇ ਬੈਠਾ ਸੀ। ਉਸਨੇ ਵਿਮੀ ਨੂੰ ਇੱਕ ਵਾਰ ਪੁੱਛਿਆ ਕਿ ਤੂੰ ਠੀਕ ਹੈ? ਫਿਰ ਕੁਝ ਨਹੀਂ ਬੋਲਿਆ। ਵਿਪਨ ਵੀ ਚੁੱਪ ਸੀ ਕਿਉਂਕਿ ਉਹ ਸੋਚਦਾ ਹੈ ਕਿ ਮੈਂ ਇਸ ਨਾਲ ਕੀ ਗੱਲ ਕਰਾਂ, ਐਵੇਂ ਕੁਝ ਬੋਲਿਆ ਗਿਆ ਤਾਂ ਪਾਪਾ ਕਹਿਣਗੇ ਤੂੰ ਇੰਜ ਕਿਉਂ ਕਿਹਾ। ਚਾਹ ਪੀ ਕੇ ਬਲਰਾਜ ਕਹਿੰਦਾ, ਚਲੋ ਵਿਮੀ ਬੇਟਾ ਚੱਲੀਏ ਫਿਰ। ਵਿਮੀ, ਹਾਂਜੀ ਪਾਪਾ ਜੀ, ਚਲੋ ਚੱਲਦੇ ਹਾਂ। ਅਸ਼ੋਕ, ਖਾਣਾ ਖਾ ਕੇ ਜਾਇਓ, ਤਿਆਰ ਹੈ? ਤੇ ਨੀਨਾ ਨੂੰ ਆਵਾਜ਼ ਮਾਰਦਾ ਹੈ ਕਿ ਖਾਣਾ ਲੈ ਕੇ ਆਓ। ਬਲਰਾਜ, ਨਹੀਂ ਭਾਈ ਸਾਹਿਬ, ਖਾਣਾ ਖਾ ਕੇ ਹੀ ਆਏ ਸੀ, ਹੁਣ ਚੱਲਦੇ ਹਾਂ, ਅੱਜ ਦੁਕਾਨ ਜਾ ਕੇ ਵੀ ਵੇਖਣਾ ਹੈ ਸੋਨੂ ਨੇ ਇੰਨੇ ਦਿਨ ਉੱਥੇ ਕੀ ਰੰਗ ਲਾਏ ਹਨ। ਨੀਨਾ ਵਿਪਨ ਨੂੰ ਕਹਿੰਦੀ ਆ ਕਿ ਸਾਰਾ ਸਮਾਨ ਗੱਡੀ ਵਿੱਚ ਰੱਖ ਦੇ ਤੇ ਨੀਨਾ ਵਿਮੀ ਨੂੰ ਨਾਲ ਲਿਜਾ ਕੇ ਆਰਾਮ ਨਾਲ ਗੱਡੀ ਵਿੱਚ ਬਿਠਾ ਦਿੰਦੀ ਆ। ਉਹ ਸਾਰਿਆਂ ਨੂੰ ਮਿਲ ਕੇ ਵਿਦਾ ਲੈਂਦੇ ਹਨ। ਜਦੋਂ ਉਹ ਘਰ ਪਹੁੰਚਦੇ ਹਨ ਤਾਂ ਸ਼ੀਲਾ ਛੇਤੀ ਨਾਲ ਕੰਮ ਛੱਡ ਗੇਟ ਤੇ ਪਹੁੰਚ ਜਾਂਦੀ ਆ। ਸ਼ੀਲਾ, ਆ ਗਈ ਵਿਮੀ ਬੇਟਾ? ਵਿਮੀ ਵੀ ਉਸ ਨੂੰ ਮਿਲਦੀ ਆ ਤੇ ਉਹ ਵਿਮੀ ਨੂੰ ਫੜ ਕੇ ਉਸਦੇ ਕਮਰੇ ਤੱਕ ਲੈ ਜਾਂਦੀ ਆ। ਬਲਰਾਜ ਵਿਮੀ ਨੂੰ ਕਹਿੰਦਾ ਹੈ ਕਿ ਵਿਕਾਸ ਦਾ ਪੂਰਾ ਧਿਆਨ ਰੱਖਣਾ ਤੇ ਉਸ ਨੂੰ ਉਸ ਦੀ ਦਵਾਈ ਦੇ ਬਾਰੇ ਸਮਝਾਉਂਦਾ ਹੈ। ਵਿਮੀ, ਪਾਪਾ ਜੀ, ਮੈਨੂੰ ਡਾਕਟਰ ਨੇ ਜ਼ਿਆਦਾ ਚੱਲਣ ਫਿਰਨ ਤੋਂ ਮਨਾ ਕੀਤਾ ਹੈ, ਮੈਂ ਇਹਨਾਂ ਦੇ ਮਗਰ ਕਿੱਥੇ ਜਾਵਾਂਗੀ, ਤੁਸੀਂ ਵਿਕਾਸ ਨੂੰ ਆਪਣੇ ਨਾਲ ਹੀ ਲੈ ਜਾਓ। ਬਲਰਾਜ, ਹਾਂ ਪੁੱਤਰ, ਤੇਰੀ ਗੱਲ ਠੀਕ ਹੈ, ਤੇ ਉਹ ਵਿਕਾਸ ਨੂੰ ਨਾਲ ਲੈ ਜਾਂਦਾ ਹੈ। ਰੇਨੂ ਉੱਠ ਕੇ ਬਾਹਰ ਵੀ ਨਹੀਂ ਆਉਂਦੀ। ਵਿਮੀ ਸ਼ੀਲਾ ਨੂੰ ਪੁੱਛਦੀ ਆ ਕਿ ਮੰਮੀ ਜੀ ਕਿੱਥੇ ਹਨ? ਸ਼ੀਲਾ, ਪੁੱਤ ਅੰਦਰ ਹੀ ਨੇ ਬੀਬੀ ਜੀ। ਵਿਮੀ ਸ਼ੀਲਾ ਨੂੰ ਕਹਿੰਦੀ ਆ ਕਿ ਆਂਟੀ ਜੀ, ਮੈਨੂੰ ਮੰਮੀ ਜੀ ਦੇ ਕਮਰੇ ਵਿੱਚ ਲੈ ਜਾਓ। ਸ਼ੀਲਾ ਵਿਮੀ ਨੂੰ ਰੇਨੂ ਦੇ ਕਮਰੇ ਵਿੱਚ ਲੈ ਗਈ। ਰੇਨੂ ਬੈੱਡ ਤੇ ਪਈ ਹੋਈ ਸੀ। ਵਿਮੀ ਨੇ ਉਸਦੇ ਪੈਰੀ ਹੱਥ ਲਾਏ ਤੇ ਕਹਿੰਦੀ, ਕੀ ਗੱਲ ਮੰਮੀ ਜੀ, ਪਏ ਹੋਏ ਹੋ, ਠੀਕ ਹੋ ਤੁਸੀਂ? ਰੇਨੂ, ਮੈਨੂੰ ਕੀ ਹੋਣਾ ਏ, ਚੰਗੀ ਭਲੀ ਸੀ। ਜਿੱਦਣ ਦੀ ਤੂੰ ਆਈ ਏ, ਮੇਰੇ ਤੋਂ ਮੇਰੇ ਮੁੰਡੇ ਨੂੰ ਤੇ ਮੇਰੇ ਬੰਦੇ ਨੂੰ ਦੂਰ ਕਰ ਦਿੱਤਾ ਏ। ਜਿੱਥੇ ਮੇਰੇ ਪੁੱਛੇ ਬਿਨਾਂ ਇੱਕ ਪੈਰ ਨਹੀਂ ਸੀ ਪੁੱਟਦੇ, ਹੁਣ ਪੰਦਰਾਂ ਦਿਨ ਦੋਵੇਂ ਪਿਓ ਪੁੱਤ ਘਰੋਂ ਬਾਹਰ ਰਹੇ ਨੇ ਤੇ ਮੈਨੂੰ ਦੱਸਿਆ ਤੱਕ ਨਹੀਂ ਕਿੱਥੇ ਗਏ ਨੇ। ਘਰ ਆ ਕੇ ਵੀ ਉਹਨਾਂ ਮੈਨੂੰ ਕਿਹਾ ਕਿ ਤੂੰ ਵਿਮੀ ਤੇ ਵਿਕਾਸ ਤੋਂ ਦੂਰ ਰਹਿਣਾ ਏ, ਫਿਰ ਤੂੰ ਮੇਰੇ ਕੋਲ ਕੀ ਲੈਣ ਆਈ ਏ, ਦੂਰ ਹੀ ਰਹਿ ਮੇਰੇ ਤੋਂ, ਮੈਂ ਤੇਰੀ ਕੀ ਲੱਗਦੀ ਆਂ? ਵਿਮੀ, ਮੰਮੀ ਜੀ, ਮੈਂ ਤਾਂ ਤੁਹਾਨੂੰ ਕੁਝ ਨਹੀਂ ਕਿਹਾ, ਪਾਪਾ ਜੀ ਕੁਝ ਕਹਿੰਦੇ ਨੇ ਤਾਂ ਉਹਨਾਂ ਦਾ ਗੁੱਸਾ ਮੇਰੇ ਤੇ ਕਿਉਂ ਕਰਦੇ ਹੋ? ਰੇਨੂ, ਅੱਛਾ, ਚਾਰ ਦਿਨ ਪੇਕੇ ਰਹਿ ਆਈ ਤਾਂ ਮਾਂ ਨੇ ਜ਼ਬਾਨ ਚਲਾਉਣੀ ਵੀ ਸਿਖਾ ਦਿੱਤੀ।
ਵਿਮੀ, ਪਲੀਜ਼ ਮੰਮੀ ਜੀ, ਤੁਸੀਂ ਐਵੇਂ ਨਾ ਕਰੋ, ਤੁਸੀਂ ਦਾਦੀ ਬਣਨ ਵਾਲੇ ਹੋ। ਵਿਕਾਸ ਵੀ ਨਸ਼ਾ ਛੱਡ ਰਿਹਾ ਹੈ, ਆਪਾਂ ਰਲ ਮਿਲ ਕੇ ਉਸ ਨੂੰ ਇਸ ਪਾਸੇ ਤੋਂ ਹਟਾਈਏ। ਫਿਰ ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।